ਪੁਰਾਣਾ ਸ਼ਾਲਾ ਪੁਲਿਸ ਨੇ ਬੱਬਰ ਖਾਲਸਾ ਦੇ ਪ੍ਰਮੁੱਖ ਅੱਤਵਾਦੀ ਹਰਵਿੰਦਰ ਸਿੰਘ ਉਰਫ ਰਿੰਦਾ ਦੁਆਰਾ ਭੇਜੇ ਗਏ ਹਥਿਆਰਾਂ ਦੀ ਖੇਪ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਐਸਐਚਓ ਸਾਹਿਲ ਪਠਾਨੀਆ ਦੀ ਅਗਵਾਈ ਵਾਲੀ ਪੁਲਿਸ ਟੀਮ ਅੱਡਾ ਜਗਤ ਕਲਾਂ ਨੇੜੇ ਗਸ਼ਤ ਕਰ ਰਹੀ ਸੀ ਤਾਂ ਜਦੋਂ ਇੱਕ ਮੁਖਬਰ ਨੇ ਸੂਚਨਾ ਦਿੱਤੀ ਕਿ ਮਹਾਰਾਸ਼ਟਰ ਦੇ ਹਜ਼ੂਰ ਸਾਹਿਬ ਦੇ ਰਹਿਣ ਵਾਲੇ ਤੇ ਹੁਣ ਪਾਕਿਸਤਾਨ ਦੇ ਵਿੱਚ ਰਹਿ ਰਹੇ ਹਰਵਿੰਦਰ ਸਿੰਘ ਰਿੰਦਾ ਨੇ ਭਾਰਤ ਵਿਰੁੱਧ ਅੱਤਵਾਦੀ ਗਤੀਵਿਧੀਆਂ ਲਈ ਹਥਿਆਰਾਂ ਦੀ ਖੇਪ ਭੇਜੀ ਹੈ। ਮੁਖਬਰ ਦੇ ਅਨੁਸਾਰ ਇਹ ਹਥਿਆਰ ਟਿਬਰੀ ਪੁਲ ਤੋਂ ਪਿੰਡ ਗਾਜ਼ੀਕੋਟ ਨੂੰ ਜਾਣ ਵਾਲੀ ਨਹਿਰ ਦੇ ਕੰਢੇ ਦੇ ਵਿੱਚ ਲੁਕਾਏ ਸੀ। ਸੂਚਨਾ ਮਿਲਣ ਉੱਤੇ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਤੇ ਛਾਪੇਮਾਰੀ ਕਰਕੇ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਬਰਾਮਦ ਕੀਤੇ ਗਏ ਹਥਿਆਰਾਂ ਦੇ ਵਿੱਚ ਦੋ ਏ ਕੇ ਸੰਤਾਲੀ, ਕਾਰਤੂਸ, ਹੈਂਡ ਗ੍ਰਨੇਡ ਸ਼ਾਮਲ ਨੇ। ਰਿੰਦਾ ਪਾਕਿਸਤਾਨ 'ਚ ਬੈਠੇ ਆਪਣੇ ਸਾਥੀਆਂ ਰਾਹੀਂ ਭਾਰਤ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਿਹਾ ਸੀ।
Anti Gangster Task Force Punjab ਅ, ਦੇ ਵੱਲੋਂ ਜਿਹੜਾ ਹੈਗਾ ਸੀਕ੍ਰੀਟ ਆਪਰੇਸ਼ਨਸ ਇਨਫੋਰਮੇਸ਼ਨ ਡਿਵੈਲਪ ਦੇ ਆਧਾਰ ਤੇ ਗੁਰਦਾਸਪੁਰ ਪੁਲਿਸ ਨੇ ਇੱਕ ਐਫ ਆਈ ਆਰ ਜਿਹੜੀ ਹੈਗੀ ਅ, ਪੁਰਾਣਾ ਸ਼ਾਲਾ ਦੇ ਵਿੱਚ under Arms Act and Explosive Act register ਕੀਤੀ ਸੀਗੀ, ਅ, ਜਿੱਥੇ ਅ, ਅਸੀਂ ਜਦੋਂ ਜਿਹਦੇ ਵਿੱਚ ਅਸੀਂ ਦੋ ਏ ਕੇ ਸੰਤਾਲੀ, ਦੋ ਹੈਂਡ ਗ੍ਰੇਨੇਡ ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਰਿਕਵਰ ਕਰ ਪਾਏ ਜੀ। ਤਾਂ ਅਸੀਂ ਇਹਦੀ ਪੂਰੀ ਤਫਤੀਸ਼ ਇਹਦੀ ਜਿਹੜੀ ਆ ਕਰ ਰਹੇ ਹੈਗੇ ਜੀ।
ਇਹਦੇ ਪਿੱਛੇ ਕਿਹੜੀ ਸੰਗਠਨ ਦਾ ਹੱਥ ਲੱਗਦਾ?
ਦੇਖੋ ਜੀ, ਪ੍ਰਾਈਮਾ ਫੇਸਾਈ ਜਿਹੜਾ ਹਰਵਿੰਦਰ ਰਿੰਦਾ ਹੈਗਾ ਪਾਕਿਸਤਾਨ ਬੇਸਡ, ਤੋਂ ਉਹਨਾਂ ਦਾ ਰੋਲ ਇਹਦੇ ਚ ਸਾਹਮਣੇ ਆਇਆ ਹੈਗਾ। ਬਾਕੀ ਅਸੀਂ ਤਫਤੀਸ਼ ਕਰ ਰਹੇ ਸੀ।
ਸਰ, ਕਿੱਥੋਂ ਬਰਾਮਦਗੀ ਹੋਈ ਹੈ ਇਹ ਸਾਰੀ?
ਇਹ ਪੁਰਾਣਾ ਸ਼ਾਲਾ ਦੇ ਏਰੀਆ ਦੇ ਵਿੱਚੋਂ ਪ੍ਰਾਪਤ।
ਗਾਜੀਪੁਰ ਨਾਲ ਲੱਗੇ?
ਕੋ ਉਹ ਉਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈਗਾ।
ਤੇ ਸਰ, ਆਇਆ ਪਾਕਿਸਤਾਨ ਲੱਗਦਾ ਜਿੱਦਾਂ?
ਜੀ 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 ਬਿਲਕੁਲ ਬਿਲਕੁਲ ਪਾਕਿਸਤਾਨ ਬੇਸਡ।